ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ।
ਦੋਸਤੋ, ਅੱਜ
ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ।
ਪਤਾ ਨਹੀਂ ਚੱਲ ਰਿਹਾ ਹੈ, ਦੋਸਤੋ, ਤਾਂ ਹੀ ਉਸਨੇ ਚੈਨਲ ਬੰਦ ਕਰ ਬੇਟੇ ਨੂੰ ਤਾਂ ਉਸਨੇ ਆਉਣ ਤੋਂ ਮਨ੍ਹਾ ਕਰ ਦਿੱਤਾ।
ਹਾਂਜੀ, ਜਦੋਂ ਮੇਰੀ ਪਤਨੀ ਸਵਿਤਾ ਨੂੰ ਕਰੋਨਾ ਹੋ ਗਿਆ ਤਾਂ ਮੈਂ ਉਸ ਨੂੰ ਹਸਪਤਾਲ ਲੈ ਕੇ ਪਹੁੰਚਿਆ। ਜਦੋਂ ਮੈਂ ਬੇਟੇ ਨੂੰ ਫੋਨ ਕੀਤਾ ਤਾਂ ਉਸਨੇ ਆਉਣ ਤੋਂ ਮਨ੍ਹਾ ਕਰ ਦਿੱਤਾ।
ਫੋਨ ਹਸਪਤਾਲ ਗਿਆ ਤਾਂ ਉਦੋਂ ਇੱਕ ਲੇਡੀ ਡਾਕਟਰ ਨੂੰ ਸਾਰੇ ਸੱਚ ਬਾਰੇ ਪਤਾ ਲੱਗ ਗਿਆ ਅਤੇ ਉਸਨੇ ਕੁਝ ਅਜਿਹਾ ਕੀਤਾ ਜਿਸ ਦੀ ਅਸੀਂ ਕਦੇ ਕਲਪਨਾ ਨਹੀਂ ਕੀਤੀ ਸੀ।
ਇੱਕ ਦਿਨ ਮੈਂ ਅਚਾਨਕ ਹਸਪਤਾਲ ਵਿੱਚ ਬੇਹੋਸ਼ ਹੋ ਗਿਆ ਤਾਂ ਉਦੋਂ ਇੱਕ ਲੇਡੀ ਡਾਕਟਰ ਨੂੰ ਸਾਰੇ ਸੱਚ ਬਾਰੇ ਪਤਾ ਲੱਗ ਗਿਆ ਅਤੇ ਉਸ ਨੇ ਮੈਨੂੰ ਕੁਝ ਅਜਿਹਾ ਕੀਤਾ ਜਿਸ ਦੀ ਕਲਪਨਾ ਨਹੀਂ ਕੀਤੀ ਅਸੀਂ।
ਸਵਿਤਾ, ਕੀ ਹੋਇਆ?
ਸਵਿਤਾ, ਕੀ ਹੋਇਆ? ਅੱਜ ਦਾ ਚਿਹਰਾ ਮੁਰਝਾਇਆ ਹੋਇਆ ਕਿਉਂ ਲੱਗ ਰਿਹਾ ਸੀ?
ਅੱਜ ਤੇਰਾ ਚਿਹਰਾ ਮੁਰਝਾਇਆ ਹੋਇਆ ਕਿਉਂ ਲੱਗ ਰਿਹਾ ਹੈ? ਕੀ ਤੇਰੀ ਸਿਹਤ ਠੀਕ ਨਹੀਂ ਹੈ?
ਕੀ ਤੇਰੀ ਸਿਹਤ ਠੀਕ ਨਹੀਂ ਹੈ? ਹਾਂ, ਥੋੜ੍ਹਾ ਛਾਤੀ ਵਿੱਚ ਦਰਦ ਜਿਹਾ ਮਹਿਸੂਸ ਹੋ ਰਿਹਾ ਹੈ।
ਹਾਂ, ਥੋੜ੍ਹਾ ਛਾਤੀ ਵਿੱਚ ਦਰਦ ਜਿਹਾ ਮਹਿਸੂਸ ਹੋ ਰਿਹਾ ਹੈ।
ਲੱਗਦਾ ਹੈ ਐਸਿਡਿਟੀ ਦਾ ਦਰਦ ਹੈ, ਛਾਤੀ ਤੱਕ ਪਹੁੰਚ ਗਿਆ।
ਲੱਗਦਾ ਹੈ ਐਸਿਡਿਟੀ ਦਾ ਦਰਦ ਛਾਤੀ ਤੱਕ ਪਹੁੰਚ ਗਿਆ।
ਜ਼ਰਾ ਮੈਨੂੰ ਇੱਕ ਗਲਾਸ ਪਾਣੀ ਅਤੇ ਐਸਿਡਿਟੀ ਦੀ ਗੋਲੀ ਦੇਣਾ।
ਜ਼ਰਾ ਮੈਨੂੰ ਇੱਕ ਗਲਾਸ ਪਾਣੀ ਅਤੇ ਐਸਿਡਿਟੀ ਦੀ ਗੋਲੀ ਦੇਣਾ।
ਹਾਂ, ਮੈਂ ਹੁਣੇ ਦਿੰਦਾ ਹਾਂ, ਪਰ ਸਵਿਤਾ, ਤੂੰ ਘਬਰਾ ਨਾ।
ਹਾਂ, ਮੈਂ ਹੁਣੇ ਦਿੰਦਾ ਹਾਂ, ਪਰ ਸਵਿਤਾ, ਤੂੰ ਘਬਰਾ ਨਾ।
ਗੋਲੀ ਖਾ ਕੇ ਸਵਿਤਾ ਸੌਂ ਗਈ।
ਗੋਲੀ ਖਾ ਕੇ ਸਵਿਤਾ ਸੌਂ ਗਈ।
ਫਿਰ ਮੈਂ ਸੋਚਿਆ, ਰਸੋਈ ਵਿੱਚ ਖਾਣੇ ਵਾਲੇ ਜੂਠੇ ਬਰਤਨ ਪਏ ਹਨ, ਮੈਂ ਸਾਫ਼ ਕਰ ਦਿੰਦਾ ਹਾਂ ਅਤੇ ਕੁੱਕਰ ਵਿੱਚ ਦੁਪਹਿਰ ਲਈ ਮੈਂ ਦਾਲ ਚਾਵਲ ਬਣਾ ਲੈਂਦਾ ਹਾਂ।
ਫਿਰ ਮੈਂ ਸੋਚਿਆ, ਰਸੋਈ ਵਿੱਚ ਖਾਣੇ ਵਾਲੇ ਜੂਠੇ ਬਰਤਨ ਪਏ ਹਨ, ਮੈਂ ਸਾਫ਼ ਕਰ ਦਿੰਦਾ ਅਤੇ ਕੁੱਕਰ ਵਿੱਚ ਦੁਪਹਿਰ ਲਈ ਦਾਲ ਚਾਵਲ ਬਣਾ ਲੈਂਦਾ ਹਾਂ।
ਅੱਜ ਸਵਿਤਾ ਦੀ ਤਬੀਅਤ ਖ਼ਰਾਬ ਹੈ।
ਅੱਜ ਸਵਿਤਾ ਦੀ ਤਬੀਅਤ ਖ਼ਰਾਬ ਹੈ।
ਮੈਂ ਉਸ ਨੂੰ ਪਰੇਸ਼ਾਨ ਨਹੀਂ ਕਰ ਸਕਦਾ।
ਮੈਂ ਉਸਨੂੰ ਪਰੇਸ਼ਾਨ ਨਹੀਂ ਕਰ ਸਕਦਾ।
ਜੇਕਰ ਉਸ ਨੂੰ ਕੁਝ ਹੋ ਜਾਵੇਗਾ ਤਾਂ ਮੈਂ ਇਕੱਲਾ ਕਿਵੇਂ ਜਿਊਂਗਾ?
ਜੇਕਰ ਉਸਨੂੰ ਕੁਝ ਹੋ ਜਾਵੇਗਾ ਤਾਂ ਮੈਂ ਇਕੱਲਾ ਕਿਵੇਂ ਜੀਵਾਂਗਾ?
ਅੱਜਕੱਲ੍ਹ ਮੈਨੂੰ ਬੱਸ ਇਹੀ ਚਿੰਤਾ ਸਤਾਉਂਦੀ ਰਹਿੰਦੀ ਹੈ।
ਅੱਜ-ਕੱਲ੍ਹ ਮੈਨੂੰ ਬੱਸ ਇਹੀ ਚਿੰਤਾ ਸਤਾਉਂਦੀ ਰਹਿੰਦੀ ਹੈ।
ਮੇਰੀ ਉਮਰ ਸੱਤਰ ਸਾਲ ਦੀ ਹੋ ਗਈ ਹੈ ਅਤੇ ਉਸ ਦੀ ਉਮਰ ਪੈਂਹਠ ਸਾਲ ਦੀ ਹੈ।
ਮੇਰੀ ਉਮਰ ਸੱਤਰ ਸਾਲ ਦੀ ਹੋ ਗਈ ਹੈ ਅਤੇ ਉਸਦੀ ਉਮਰ ਪੈਂਹਠ ਸਾਲ ਦੀ ਹੈ।
ਮੈਂ ਜਾਣਦਾ ਹਾਂ ਕਿ ਅਸੀਂ ਦੋਵੇਂ ਇਕੱਠੇ ਨਹੀਂ ਜਾਵਾਂਗੇ।
ਮੈਂ ਜਾਣਦਾ ਹਾਂ ਕਿ ਅਸੀਂ ਦੋਵੇਂ ਇਕੱਠੇ ਨਹੀਂ ਜਾਵਾਂਗੇ।
ਇੱਕ ਪਹਿਲਾਂ ਜਾਵੇਗਾ, ਇੱਕ ਬਾਅਦ ਵਿੱਚ। ਪਰ ਜੋ ਬਾਅਦ ਵਿੱਚ ਜਾਵੇਗਾ, ਉਹ ਇਕੱਲਾ ਰਹਿ ਜਾਵੇਗਾ।
ਇੱਕ ਪਹਿਲਾਂ ਜਾਵੇਗਾ ਅਤੇ ਇੱਕ ਬਾਅਦ ਵਿੱਚ।
ਮੈਂ ਤਾਂ ਬੱਸ ਇਹੀ ਸੋਚਦਾ ਰਹਿੰਦਾ ਹਾਂ ਕਿ ਜੇਕਰ ਮੈਂ ਪਹਿਲਾਂ ਚਲਾ ਗਿਆ ਤਾਂ ਉਹ ਮੇਰੇ ਬਿਨਾਂ ਇਕੱਲੀ ਕਿਵੇਂ ਰਹੇਗੀ
ਪਰ ਜੋ ਬਾਅਦ ਵਿੱਚ ਜਾਵੇਗਾ, ਉਹ ਇਕੱਲਾ ਰਹਿ ਜਾਵੇਗਾ। ਮੈਂ ਤਾਂ ਬੱਸ ਇਹੀ ਸੋਚਦਾ ਰਹਿੰਦਾ ਹਾਂ ਕਿ ਜੇਕਰ ਮੈਂ ਪਹਿਲਾਂ ਚਲਾ ਗਿਆ ਤਾਂ ਉਹ ਮੇਰੇ ਬਿਨਾਂ ਇਕੱਲੀ ਕਿਵੇਂ ਰਹੂਗੀ ਅਤੇ ਜੇਕਰ ਉਹ ਪਹਿਲਾਂ ਚਲੀ ਗਈ ਤਾਂ ਮੈਂ ਉਸ ਤੋਂ ਬਿਨਾਂ ਇਕੱਲਾ ਕਿਵੇਂ ਰਹਾਂਗਾ?
ਅਤੇ ਜੇਕਰ ਉਹ ਪਹਿਲਾਂ ਚਲੀ ਗਈ ਤਾਂ ਮੈਂ ਉਸ ਤੋਂ ਬਿਨਾਂ ਇਕੱਲਾ ਕਿਵੇਂ ਰਹਾਂਗਾ? ਵਿਆਹ ਤੋਂ ਬਾਅਦ ਇੰਨੇ ਸਾਲ ਇਕੱਠੇ ਰਹਿਣ ਨਾਲ ਸਾਨੂੰ ਇੱਕ ਦੂਜੇ ਦੀ ਇੰਨੀ ਜ਼ਿਆਦਾ ਆਦਤ ਹੋ ਜਾਂਦੀ ਹੈ ਕਿ ਮੰਨੋ ਦੋਵੇਂ ਇੱਕ ਹੀ ਹੋ ਜਾਂਦੇ ਹਾਂ, ਜਿਵੇਂ ਆਪਣੇ ਹੀ ਸਰੀਰ ਦਾ ਇੱਕ ਹਿੱਸਾ ਹੋਵੇ।
ਵਿਆਹ ਤੋਂ ਬਾਅਦ ਇੰਨੇ ਸਾਲ ਇਕੱਠੇ ਰਹਿਣ ਨਾਲ ਸਾਨੂੰ ਇੱਕ ਦੂਜੇ ਦੀ ਇੰਨੀ ਜ਼ਿਆਦਾ ਆਦਤ ਹੋ ਜਾਂਦੀ ਹੈ ਕਿ ਮੰਨੋ ਦੋਵੇਂ ਇੱਕ ਹੀ ਹੋ ਜਾਂਦੇ ਹਨ, ਜਿਵੇਂ ਆਪਣੇ ਹੀ ਸਰੀਰ ਦਾ ਇੱਕ ਹਿੱਸਾ ਹੋਵੇ।
ਲੜਾਈ ਝਗੜੇ, ਨੋਕ-ਝੋਕ ਤਾਂ ਉਮਰ ਭਰ ਚੱਲਦੀ ਹੀ ਰਹਿੰਦੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਦੋਹਾਂ ਵਿੱਚ ਪਿਆਰ ਨਹੀਂ।
ਲੜਾਈ ਝਗੜੇ, ਨੋਕ-ਝੋਕ ਤਾਂ ਉਮਰ ਭਰ ਚੱਲਦੀ ਹੀ ਰਹਿੰਦੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਦੋਹਾਂ ਵਿੱਚ ਪਿਆਰ ਨਹੀਂ ਹੈ।
ਮੈਂ ਆਪਣੀ ਪਤਨੀ ਸਵਿਤਾ ਨੂੰ ਬਹੁਤ ਪਿਆਰ ਕਰਦਾ ਹਾਂ ਅਤੇ ਮੈਨੂੰ ਉਸ ਤੋਂ ਬਿਨਾਂ ਜਿਉਣ ਬਾਰੇ ਸੋਚ ਕੇ ਮੇਰੀ ਰੂਹ ਕੰਬ ਜਾਂਦੀ ਹੈ।
ਮੈਂ ਆਪਣੀ ਪਤਨੀ ਸਵਿਤਾ ਨੂੰ ਬਹੁਤ ਪਿਆਰ ਕਰਦਾ ਹਾਂ ਅਤੇ ਉਸ ਤੋਂ ਬਿਨਾਂ ਜਿਉਣ ਬਾਰੇ ਸੋਚ ਕੇ ਵੀ ਮੇਰੀ ਰੂਹ ਕੰਬ ਜਾਂਦੀ ਹੈ।
ਅਸੀਂ ਦੋਵੇਂ ਇਕੱਲੇ ਰਹਿੰਦੇ ਹਾਂ ਅਤੇ ਸਾਡਾ ਇੱਕ ਬੇਟਾ ਹੈ, ਜੋ ਅਮਰੀਕਾ ਵਿੱਚ ਆਪਣੀ ਪਤਨੀ ਅਤੇ ਬੱਚਿਆਂ ਨਾਲ ਰਹਿੰਦਾ ਹੈ।
ਅਸੀਂ ਦੋਵੇਂ ਇਕੱਲੇ ਰਹਿੰਦੇ ਹਾਂ ਅਤੇ ਸਾਡਾ ਇੱਕ ਬੇਟਾ ਹੈ, ਜੋ ਅਮਰੀਕਾ ਵਿੱਚ ਆਪਣੀ ਪਤਨੀ ਅਤੇ ਬੱਚਿਆਂ ਨਾਲ ਰਹਿੰਦਾ ਹੈ।
ਉਸ ਨਾਲ ਫ਼ੋਨ 'ਤੇ ਹਰ ਰੋਜ਼ ਗੱਲ ਹੁੰਦੀ ਹੈ ਅਤੇ ਹਰ ਮਹੀਨੇ ਪੈਸੇ ਵੀ ਭੇਜਦਾ ਹੈ ਅਤੇ ਉਹ ਸਾਨੂੰ ਕਹਿੰਦਾ ਹੈ ਕਿ ਪਾਪਾ, ਤੁਸੀਂ ਵੀ ਇੱਧਰ ਆ ਜਾਓ
ਉਸ ਨਾਲ ਫ਼ੋਨ 'ਤੇ ਹਰ ਰੋਜ਼ ਗੱਲ ਹੁੰਦੀ ਹੈ ਅਤੇ ਹਰ ਮਹੀਨੇ ਪੈਸੇ ਵੀ ਭੇਜਦਾ ਹੈ ਅਤੇ ਉਹ ਸਾਨੂੰ ਕਹਿੰਦਾ ਹੈ ਕਿ ਪਾਪਾ, ਤੁਸੀਂ ਵੀ ਇੱਧਰ ਹੀ ਆ ਜਾਓ ਮੇਰੇ ਕੋਲ ਰਹਿਣ ਲਈ, ਪਰ ਅਸੀਂ ਨਹੀਂ ਜਾਂਦੇ।
ਮੇਰੇ ਕੋਲ ਰਹਿਣ ਲਈ, ਪਰ ਅਸੀਂ ਨਹੀਂ ਜਾਂਦੇ। ਅਜਿਹਾ ਮੈਂ ਅਕਸਰ ਹੀ ਲੋਕਾਂ ਨੂੰ ਕਹਿੰਦਾ ਹਾਂ ਜਦੋਂ ਉਹ ਮੇਰੇ ਕੋਲ ਮੇਰੇ ਬੇਟੇ ਬਾਰੇ ਪੁੱਛਦੇ ਹਨ।
ਅਜਿਹਾ ਮੈਂ ਅਕਸਰ ਹੀ ਲੋਕਾਂ ਨੂੰ ਕਹਿੰਦਾ ਹਾਂ ਜਦੋਂ ਉਹ ਮੇਰੇ ਕੋਲੋਂ ਮੇਰੇ ਬੇਟੇ ਬਾਰੇ ਪੁੱਛਦੇ ਹਨ।
ਅਸਲ ਵਿੱਚ ਮੇਰਾ ਬੇਟਾ ਇਸੇ ਸ਼ਹਿਰ ਵਿੱਚ ਰਹਿੰਦਾ ਹੈ ਆਪਣੇ ਪਰਿਵਾਰ ਦੇ ਨਾਲ।
ਅਸਲ ਵਿੱਚ ਮੇਰਾ ਬੇਟਾ ਇਸੇ ਸ਼ਹਿਰ ਵਿੱਚ ਰਹਿੰਦਾ ਹੈ ਆਪਣੇ ਪਰਿਵਾਰ ਦੇ ਨਾਲ।
ਪਹਿਲਾਂ ਅਸੀਂ ਸਾਰੇ ਇਕੱਠੇ ਹੀ ਰਹਿੰਦੇ ਸੀ ਅਤੇ ਫਿਰ ਬਾਅਦ ਵਿੱਚ ਸਾਡੀ ਆਪਸ ਵਿੱਚ ਨਹੀਂ ਬਣੀ ਅਤੇ ਅਸੀਂ ਵੱਖ ਹੋ ਕੇ ਰਹਿਣ ਲੱਗੇ।
ਪਹਿਲਾਂ ਅਸੀਂ ਸਾਰੇ ਇਕੱਠੇ ਹੀ ਰਹਿੰਦੇ ਸੀ ਅਤੇ ਫਿਰ ਬਾਅਦ ਵਿੱਚ ਸਾਡੀ ਆਪਸ ਵਿੱਚ ਨਹੀਂ ਬਣੀ ਅਤੇ ਅਸੀਂ ਵੱਖ ਹੋ ਕੇ ਰਹਿਣ ਲੱਗੇ।
ਮੇਰੇ ਕੋਲ ਦੋ ਘਰ ਹਨ, ਇੱਕ ਦੋ ਕਮਰਿਆਂ ਵਾਲਾ ਅਤੇ ਇੱਕ ਤਿੰਨ ਕਮਰਿਆਂ ਵਾਲਾ।
ਮੇਰੇ ਕੋਲ ਦੋ ਘਰ ਹਨ, ਇੱਕ ਦੋ ਕਮਰਿਆਂ ਵਾਲਾ ਅਤੇ ਇੱਕ ਤਿੰਨ ਕਮਰਿਆਂ ਵਾਲਾ।
ਮੈਂ ਆਪਣੀ ਪਤਨੀ ਸਵਿਤਾ ਨੂੰ ਲੈ ਕੇ ਦੋ ਕਮਰਿਆਂ ਵਾਲੇ ਘਰ ਵਿੱਚ ਸ਼ਿਫਟ ਹੋ ਗਿਆ।
ਮੈਂ ਆਪਣੀ ਪਤਨੀ ਸਵਿਤਾ ਨੂੰ ਲੈ ਕੇ ਦੋ ਕਮਰਿਆਂ ਵਾਲੇ ਘਰ ਵਿੱਚ ਸ਼ਿਫਟ ਹੋ ਗਿਆ।
ਮੈਂ ਆਪਣੇ ਬੁਢਾਪੇ ਦੇ ਦਿਨ ਇੱਜ਼ਤ ਅਤੇ ਸ਼ਾਂਤੀ ਨਾਲ ਗੁਜ਼ਾਰਨਾ ਚਾਹੁੰਦਾ ਸੀ, ਇਸ ਲਈ ਅਲੱਗ ਰਹਿਣ ਲੱਗੇ ਅਤੇ ਮੈਂ, ਮੇਰੀ ਪਤਨੀ ਸਵਿਤਾ, ਅਸੀਂ ਦੋਵੇਂ ਹੀ ਸਰਕਾਰੀ ਨੌਕਰੀ 'ਤੇ ਸੀ।
ਮੈਂ ਆਪਣੇ ਬੁਢਾਪੇ ਦੇ ਦਿਨ ਇੱਜ਼ਤ ਅਤੇ ਸ਼ਾਂਤੀ ਨਾਲ ਗੁਜ਼ਾਰਨਾ ਚਾਹੁੰਦਾ ਸੀ, ਇਸ ਲਈ ਅਸੀਂ ਅਲੱਗ ਰਹਿਣ ਲੱਗੇ।
ਇਸ ਲਈ ਹੁਣ ਸਾਨੂੰ ਦੋਹਾਂ ਨੂੰ ਪੈਨਸ਼ਨ ਮਿਲਦੀ ਹੈ, ਜਿਸ ਨਾਲ ਸਾਡਾ ਗੁਜ਼ਾਰਾ ਵਧੀਆ ਹੋ ਜਾਂਦਾ ਹੈ।
ਮੈਂ ਅਤੇ ਮੇਰੀ ਪਤਨੀ ਸਵਿਤਾ, ਅਸੀਂ ਦੋਵੇਂ ਹੀ ਸਰਕਾਰੀ ਨੌਕਰੀ 'ਤੇ ਸੀ। ਜਿਸ ਨਾਲ ਸਾਡਾ ਪੈਨਸ਼ਨ ਮਿਲਦੀ ਹੈ, ਜਿਸ ਨਾਲ ਸਾਡਾ ਗੁਜ਼ਾਰਾ ਵਧੀਆ ਹੋ ਜਾਂਦਾ ਹੈ।
ਅਸੀਂ ਆਪਣੀ ਮਰਜ਼ੀ ਨਾਲ ਆਜ਼ਾਦੀ ਜਿਉਂਦੇ ਹਾਂ, ਉਸ ਦੇ ਪੈਸਿਆਂ 'ਤੇ ਨਿਰਭਰ ਨਹੀਂ ਹਾਂ।
ਅਸੀਂ ਆਪਣੀ ਮਰਜ਼ੀ ਨਾਲ ਆਜ਼ਾਦੀ ਨਾਲ ਜਿਉਂਦੇ ਹਾਂ, ਉਸ ਦੇ ਪੈਸਿਆਂ 'ਤੇ ਨਿਰਭਰ ਨਹੀਂ ਹਾਂ।
ਮੈਨੂੰ ਲੱਗਦਾ ਹੈ ਸਵਿਤਾ ਜਾਗ ਗਈ। ਦੇਖਦਾ ਹਾਂ ਉਸ ਦੀ ਤਬੀਅਤ ਹੁਣ ਕਿਵੇਂ ਹੈ।
ਮੈਨੂੰ ਲੱਗਦਾ ਹੈ ਸਵਿਤਾ ਜਾਗ ਗਈ।
ਮੈਂ ਪੁੱਛਿਆ। ਸਵਿਤਾ ਨੇ ਕਿਹਾ, "ਹਾਂਜੀ, ਹੁਣ ਬਿਲਕੁਲ ਠੀਕ ਹੈ।
ਮੈਂ ਪੁੱਛਿਆ ਤਾਂ ਸਵਿਤਾ ਨੇ ਕਿਹਾ। ਮੈਂ ਪੁੱਛਿਆ ਤਾਂ ਸਵਿਤਾ ਨੇ ਕਿਹਾ, "ਹਾਂਜੀ, ਹੁਣ ਮੈਂ ਬਿਲਕੁਲ ਠੀਕ ਹਾਂ।
ਚਲੋ, ਮੈਂ ਤੁਹਾਡੇ ਲਈ ਖਾਣਾ ਬਣਾ ਦਿੰਦਾ ਹਾਂ ਦਿੰਦੀ ਹਾਂ।" "ਨਹੀਂ ਸਵਿਤਾ, ਤੂੰ ਆਰਾਮ ਕਰ, ਮੈਂ ਖਾਣਾ ਬਣਾ ਲਿਆ।"
ਚਲੋ, ਮੈਂ ਤੁਹਾਡੇ ਲਈ ਖਾਣਾ ਬਣਾ ਦਿੰਦਾ। ਨਹੀਂ ਸਵਿਤਾ, ਤੂੰ ਆਰਾਮ ਕਰ, ਮੈਂ ਖਾਣਾ ਬਣਾ ਲਿਆ।
ਮੈਨੂੰ ਸਵਿਤਾ ਦੀਆਂ ਅੱਖਾਂ ਵਿੱਚ ਥੋੜ੍ਹੀ ਨਮੀ ਮੈਨੂੰ ਸਵਿਤਾ ਦੀਆਂ ਅੱਖਾਂ ਵਿੱਚ ਥੋੜ੍ਹੀ ਨਮੀ ਦਿਸੀ।
ਮੈਨੂੰ ਸਵਿਤਾ ਦੀਆਂ ਅੱਖਾਂ ਵਿੱਚ ਥੋੜ੍ਹੀ ਨਮੀ ਦਿਸੀ।
ਫਿਰ ਮੈਨੂੰ ਸਵਿਤਾ ਨੇ ਕਿਹਾ ਕਿ ਇੰਨੇ ਦਿਨ ਹੋ ਗਏ ਜੀ, ਗੌਰਵ ਦਾ ਫ਼ੋਨ ਨਹੀਂ ਆਇਆ।
ਫਿਰ ਮੈਨੂੰ ਸਵਿਤਾ ਨੇ ਕਿਹਾ ਕਿ ਇੰਨੇ ਦਿਨ ਹੋ ਗਏ ਜੀ, ਗੌਰਵ ਦਾ ਫ਼ੋਨ ਨਹੀਂ ਆਇਆ।
ਉਸ ਨਾਲ ਗੱਲ ਕਰਨ ਦਾ ਬਹੁਤ ਮਨ ਕਰ ਰਿਹਾ। ਤਾਂ ਮੈਂ ਕਿਹਾ, "ਸਵਿਤਾ, ਗੌਰਵ ਨੂੰ ਫ਼ੋਨ ਕੀਤਾ ਸੀ, ਉਸਨੇ ਮੈਨੂੰ ਕਿਹਾ ਮੈਂ ਅਜੇ ਬਿਜ਼ੀ ਹਾਂ।
ਉਸ ਨਾਲ ਗੱਲ ਕਰਨ ਦਾ ਬਹੁਤ ਮਨ ਕਰ ਰਿਹਾ ਹੈ। ਤਾਂ ਮੈਂ ਕਿਹਾ, ਸਵਿਤਾ, ਮੈਂ ਗੌਰਵ ਨੂੰ ਫ਼ੋਨ ਕੀਤਾ ਸੀ, ਉਸਨੇ ਮੈਨੂੰ ਕਿਹਾ ਮੈਂ ਅਜੇ ਬਿਜ਼ੀ ਹਾਂ, ਬਾਅਦ ਵਿੱਚ ਫ਼ੋਨ ਕਰਦਾ ਹਾਂ।
ਬਾਅਦ ਵਿੱਚ ਫ਼ੋਨ ਕਰਦਾ। ਸਵਿਤਾ ਨੇ ਕਿਹਾ, "ਮੈਂ ਜਾਣਦੀ ਹਾਂ ਕਿ ਉਸ ਦਾ ਬਾਅਦ ਕਦੇ ਨਹੀਂ ਆਵੇਗਾ।
ਸਵਿਤਾ ਨੇ ਕਿਹਾ, ਮੈਂ ਜਾਣਦੀ ਹਾਂ ਕਿ ਉਸ ਦਾ ਬਾਅਦ ਕਦੇ ਨਹੀਂ ਆਵੇਗਾ।
ਇੱਕ ਮਹੀਨੇ ਤੋਂ ਬੇਟੇ ਨਾਲ ਗੱਲ ਨਹੀਂ ਹੋਈ। ਅਸੀਂ ਤਾਂ ਸਿਰਫ਼ ਗੌਰਵ ਦਾ ਵਕਤ ਚਾਹੁੰਦੇ ਸੀ ਕਿ ਸਾਡਾ ਬੇਟਾ ਦਿਨ ਵਿੱਚ ਇੱਕ ਵਾਰ ਫ਼ੋਨ ਕਰਕੇ ਪੁੱਛ ਲਵੇ ਕਿ ਤੁਸੀਂ ਠੀਕ-ਠਾਕ ਹੋ, ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ।
ਇੱਕ ਮਹੀਨੇ ਤੋਂ ਬੇਟੇ ਨਾਲ ਗੱਲ ਨਹੀਂ ਹੋਈ ਸੀ। ਅਸੀਂ ਤਾਂ ਸਿਰਫ਼ ਗੌਰਵ ਦਾ ਵਕਤ ਚਾਹੁੰਦੇ ਸੀ ਕਿ ਸਾਡਾ ਬੇਟਾ ਦਿਨ ਵਿੱਚ ਇੱਕ ਵਾਰ ਫ਼ੋਨ ਕਰਕੇ ਪੁੱਛ ਲਵੇ ਕਿ ਤੁਸੀਂ ਠੀਕ-ਠਾਕ ਹੋ, ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ।
ਸਾਨੂੰ ਦੋਹਾਂ ਨੂੰ ਬੱਸ ਹੋਰ ਕੁਝ ਨਹੀਂ ਚਾਹੀਦਾ। ਕਰੋਨਾ ਦਾ ਸਮਾਂ ਚੱਲ ਰਿਹਾ ਸੀ, ਸਾਡੇ ਕੰਮ ਵਾਲੀ ਨੇ ਵੀ ਆਉਣਾ ਬੰਦ ਕਰ ਦਿੱਤਾ।
ਸਾਨੂੰ ਦੋਹਾਂ ਨੂੰ ਬੱਸ ਹੋਰ ਕੁਝ ਨਹੀਂ ਚਾਹੀਦਾ। ਕਰੋਨਾ ਦਾ ਸਮਾਂ ਚੱਲ ਰਿਹਾ ਸੀ ਅਤੇ ਸਾਡੇ ਕੰਮ ਵਾਲੀ ਨੇ ਵੀ ਆਉਣਾ ਬੰਦ ਕਰ ਦਿੱਤਾ ਸੀ।
ਅਸੀਂ ਬੁਢਾਪੇ ਵਿੱਚ ਇੱਕ ਦੂਜੇ ਨੂੰ ਜਿਵੇਂ ਤਿਵੇਂ ਕਰਕੇ ਸੰਭਾਲ ਰਹੇ ਸੀ।
ਅਸੀਂ ਬੁਢਾਪੇ ਵਿੱਚ ਇੱਕ ਦੂਜੇ ਨੂੰ ਜਿਵੇਂ-ਤਿਵੇਂ ਕਰਕੇ ਸੰਭਾਲ ਰਹੇ ਸੀ।
ਉਸ ਨੂੰ ਇੱਕ ਵਾਰ ਵੀ ਨਹੀਂ ਲੱਗਿਆ ਕਿ ਮੇਰੇ ਮਾਤਾ-ਪਿਤਾ ਨੂੰ ਮੇਰੀ ਜ਼ਰੂਰਤ ਹੋਵੇਗੀ।
ਉਸਨੂੰ ਇੱਕ ਵਾਰ ਵੀ ਨਹੀਂ ਲੱਗਿਆ ਕਿ ਮੇਰੇ ਮਾਤਾ-ਪਿਤਾ ਨੂੰ ਮੇਰੀ ਜ਼ਰੂਰਤ ਹੋਵੇਗੀ।
ਸਵਿਤਾ ਰੋਣ ਲੱਗੀ ਅਤੇ ਕਿਹਾ, "ਇੱਕ ਸਮਾਂ ਹੀ ਤਾਂ ਮੰਗਿਆ ਸੀ, ਪੈਸਾ ਤਾਂ ਨਹੀਂ।"
ਸਵਿਤਾ ਰੋਣ ਲੱਗੀ ਅਤੇ ਕਿਹਾ, ਇੱਕ ਸਮਾਂ ਹੀ ਤਾਂ ਮੰਗਿਆ ਸੀ, ਪੈਸਾ ਤਾਂ ਨਹੀਂ।
ਸਵਿਤਾ, ਰੋ ਨਾ, ਤੇਰੀ ਸਿਹਤ ਖ਼ਰਾਬ ਹੋ ਜਾਵੇਗੀ। ਚੱਲ ਆਪਾਂ ਖਾਣਾ ਖਾਂਦੇ ਹਾਂ।
ਸਵਿਤਾ, ਰੋ ਨਾ, ਤੇਰੀ ਸਿਹਤ ਖ਼ਰਾਬ ਹੋ ਜਾਵੇਗੀ।
ਰਾਤ ਨੂੰ ਅਚਾਨਕ ਹੀ ਸਵਿਤਾ ਦੀ ਛਾਤੀ ਵਿੱਚ
ਚੱਲ ਆਪਾਂ ਖਾਣਾ ਖਾਂਦੇ ਹਾਂ। ਰਾਤ ਨੂੰ ਅਚਾਨਕ ਹੀ ਸਵਿਤਾ ਦੀ ਛਾਤੀ ਵਿੱਚ ਦਰਦ ਹੋਇਆ ਅਤੇ ਉਸਦੇ ਸਾਹ ਉਖੜਨ ਲੱਗੇ।
ਦਰਦ ਹੋਇਆ ਅਤੇ ਉਸ ਦੇ ਸਾਹ ਉਖੜਨ ਲੱਗੇ। ਇਸ ਵਾਰ ਐਸਿਡਿਟੀ ਦਾ ਦਰਦ ਨਹੀਂ ਸੀ। ਫਿਰ ਮੈਂ ਜਲਦੀ-ਜਲਦੀ ਗੌਰਵ ਨੂੰ ਫ਼ੋਨ ਕੀਤਾ, ਪਰ ਗੌਰਵ ਨੇ ਫ਼ੋਨ ਨਹੀਂ ਚੁੱਕਿਆ।
ਇਸ ਵਾਰ ਐਸਿਡਿਟੀ ਦਾ ਦਰਦ ਨਹੀਂ ਸੀ। ਫਿਰ ਮੈਂ ਜਲਦੀ-ਜਲਦੀ ਗੌਰਵ ਨੂੰ ਫ਼ੋਨ ਕੀਤਾ, ਪਰ ਗੌਰਵ ਨੇ ਫ਼ੋਨ ਨਹੀਂ ਚੁੱਕਿਆ।
ਉਸ ਤੋਂ ਬਾਅਦ ਮੈਂ ਗੁਆਂਢੀਆਂ ਦਾ ਦਰਵਾਜ਼ਾ ਖੜਕਾਇਆ ਤਾਂ ਉਹਨਾਂ ਨੇ ਵੀ ਅੱਗੋਂ ਕੋਈ ਜਵਾਬ ਨਾ ਦਿੱਤਾ।
ਉਸ ਤੋਂ ਬਾਅਦ ਮੈਂ ਗੁਆਂਢੀਆਂ ਦਾ ਦਰਵਾਜ਼ਾ ਖੜਕਾਇਆ ਤਾਂ ਉਹਨਾਂ ਨੇ ਵੀ ਅੱਗੋਂ ਕੋਈ ਜਵਾਬ ਨਾ ਦਿੱਤਾ।
ਮੈਂ ਪੂਰੀ ਤਰ੍ਹਾਂ ਘਬਰਾ ਗਿਆ ਅਤੇ ਮੈਨੂੰ ਬਹੁਤ ਪਸੀਨਾ ਆਉਣ ਲੱਗਿਆ।
ਮੈਂ ਪੂਰੀ ਤਰ੍ਹਾਂ ਘਬਰਾ ਗਿਆ ਅਤੇ ਮੈਨੂੰ ਬਹੁਤ ਪਸੀਨਾ ਆਉਣ ਲੱਗਿਆ।
ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ।
ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ।
ਜ਼ਿਆਦਾ ਸੋਚਣ ਦਾ ਸਮਾਂ ਨਹੀਂ ਸੀ।
ਜ਼ਿਆਦਾ ਸੋਚਣ ਦਾ ਸਮਾਂ ਨਹੀਂ ਸੀ।
ਮੈਂ ਮਾਸਕ ਪਾਇਆ, ਇੱਕ ਸੈਨੀਟਾਈਜ਼ਰ ਲਿਆ ਅਤੇ ਮੈਂ ਜਿਵੇਂ-ਤਿਵੇਂ ਕਰਕੇ ਸਵਿਤਾ ਨੂੰ ਕਾਰ ਵਿੱਚ ਬਿਠਾਇਆ ਅਤੇ ਹਸਪਤਾਲ ਵਿੱਚ ਲੈ ਗਿਆ।
ਮੈਂ ਮਾਸਕ ਪਾਇਆ, ਇੱਕ ਸੈਨੀਟਾਈਜ਼ਰ ਲੈ ਲਿਆ ਅਤੇ ਮੈਂ ਜਿਵੇਂ-ਤਿਵੇਂ ਕਰਕੇ ਸਵਿਤਾ ਨੂੰ ਕਾਰ ਵਿੱਚ ਬਿਠਾਇਆ ਅਤੇ ਹਸਪਤਾਲ ਵਿੱਚ ਲੈ ਗਿਆ।
ਕਰੋਨਾ ਦੇ ਕਾਰਨ ਵੈਸੇ ਹੀ ਹਸਪਤਾਲ ਦਾ ਬੁਰਾ ਹਾਲ ਸੀ।
ਕਰੋਨਾ ਦੇ ਕਾਰਨ ਵੈਸੇ ਹੀ ਹਸਪਤਾਲ ਦਾ ਬੁਰਾ ਹਾਲ ਸੀ।
ਬਹੁਤ ਹੱਥ ਪੈਰ ਜੋੜੇ ਤਾਂ ਡਾਕਟਰ ਸਵਿਤਾ ਦਾ ਇਲਾਜ ਸ਼ੁਰੂ ਕੀਤਾ।
ਬਹੁਤ ਹੱਥ-ਪੈਰ ਜੋੜੇ ਤਾਂ ਜਾ ਕੇ ਡਾਕਟਰਾਂ ਨੇ ਸਵਿਤਾ ਦਾ ਇਲਾਜ ਸ਼ੁਰੂ ਕੀਤਾ।
ਉਸ ਨੂੰ ਆਈ ਸੀ ਯੂ 'ਚ ਲੈ ਗਏ ਵਿੱਚ ਰੱਖਿਆ ਗਿਆ ਸੀ, ਕਿਉਂਕਿ ਉਸ ਨੂੰ ਦਿਲ ਦਾ ਦੌਰਾ ਪਿਆ ਸੀ।
ਉਸਨੂੰ ਆਈ ਸੀ ਯੂ ਵਿੱਚ ਰੱਖਿਆ ਗਿਆ ਸੀ, ਕਿਉਂਕਿ ਉਸਨੂੰ ਦਿਲ ਦਾ ਦੌਰਾ ਪਿਆ ਸੀ।
ਡਾਕਟਰ ਗੀਤਾ ਨੇ ਦੱਸਿਆ, ਉਹ ਬੜੀ ਚੰਗੀ ਲੜਕੀ ਸੀ।
ਡਾਕਟਰ ਗੀਤਾ ਨੇ ਦੱਸਿਆ, ਉਹ ਬੜੀ ਚੰਗੀ ਲੜਕੀ ਸੀ।
ਉਸ ਨੇ ਮੈਨੂੰ ਚਾਹ ਵੀ ਲਿਆ ਕੇ ਦਿੱਤੀ ਅਤੇ ਚਾਹ ਪੀਣ ਤੋਂ ਬਾਅਦ ਮੈਂ ਦੁਬਾਰਾ ਫਿਰ ਆਪਣੇ ਬੇਟੇ ਨੂੰ ਫ਼ੋਨ ਕੀਤਾ।
ਉਸਨੇ ਮੈਨੂੰ ਚਾਹ ਵੀ ਲਿਆ ਕੇ ਦਿੱਤੀ ਅਤੇ ਚਾਹ ਪੀਣ ਤੋਂ ਬਾਅਦ ਮੈਂ ਦੁਬਾਰਾ ਫਿਰ ਆਪਣੇ ਬੇਟੇ ਨੂੰ ਫ਼ੋਨ ਕੀਤਾ।
ਇਸ ਵਾਰ ਉਸ ਨੇ ਫ਼ੋਨ ਚੁੱਕਿਆ।
ਇਸ ਵਾਰ ਉਸਨੇ ਫ਼ੋਨ ਚੱਕਿਆ। ਮੈਂ ਕਿਹਾ, ਬੇਟਾ, ਤੇਰੀ ਮਾਂ ਨੂੰ ਦਿਲ ਦਾ ਦੌਰਾ ਪੈ ਗਿਆ ਹੈ, ਜਲਦੀ ਹਸਪਤਾਲ ਵਿੱਚ ਆ ਜਾਓ, ਉਹ ਆਈ ਸੀ ਯੂ ਵਿੱਚ ਹੈ।
ਮੈਂ ਕਿਹਾ, "ਤੇਰੀ ਮਾਂ ਨੂੰ ਦਿਲ ਦਾ ਦੌਰਾ ਪੈ ਗਿਆ, ਜਲਦੀ ਹਸਪਤਾਲ ਵਿੱਚ ਆ ਜਾਓ, ਉਹ ਆਈ ਸੀ ਯੂ 'ਚ ਹੈ।" "ਪਾਪਾ, ਮੈਂ ਅਮਰੀਕਾ ਵਿੱਚ ਹਾਂ ਆਪਣੇ ਪਰਿਵਾਰ ਦੇ ਨਾਲ।
ਪਾਪਾ, ਮੈਂ ਅਮਰੀਕਾ ਵਿੱਚ ਹਾਂ, ਆਪਣੇ ਪਰਿਵਾਰ ਦੇ ਨਾਲ। ਮੈਨੂੰ ਇੱਥੇ ਆਇਆਂ ਇੱਕ ਮਹੀਨਾ ਹੋ ਚੁੱਕਿਆ ਹੈ।
ਮੈਨੂੰ ਇੱਥੇ ਆਇਆਂ ਇੱਕ ਮਹੀਨਾ ਹੋ ਚੁੱਕਿਆ ਹੈ।
ਮੈਂ ਕਰੋਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਥੇ ਆ ਗਿਆ ਸੀ।
ਮੈਂ ਕਰੋਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਥੇ ਆ ਗਿਆ ਸੀ।
ਚੰਗਾ ਜੌਬ ਆਫ਼ਰ ਸੀ, ਮੈਂ ਛੱਡ ਨਹੀਂ ਸਕਦਾ ਸੀ।
ਚੰਗਾ ਜੌਬ ਆਫ਼ਰ ਸੀ, ਮੈਂ ਛੱਡ ਨਹੀਂ ਸਕਦਾ ਸੀ।
ਬੇਟਾ, ਇਹ ਕੀ ਕਹਿ ਰਿਹਾ ਹੈ?
ਬੇਟਾ, ਇਹ ਕਹਿ ਕੇ ਕਹਿ ਰਿਹਾ ਸੀ।
ਜਾਣ ਤੋਂ ਪਹਿਲਾਂ ਤੂੰ ਸਾਨੂੰ ਦੱਸਣਾ ਜਾਂ ਸਾਨੂੰ ਮਿਲਣਾ ਜ਼ਰੂਰੀ ਨਹੀਂ ਸਮਝਿਆ?
ਜਾਣ ਤੋਂ ਪਹਿਲਾਂ ਤੂੰ ਸਾਨੂੰ ਦੱਸਣਾ ਜਾਂ ਦੱਸ ਸਾਨੂੰ ਮਿਲਣਾ ਜ਼ਰੂਰੀ ਨਹੀਂ ਸਮਝਿਆ?
ਤੂੰ ਇਸ ਦਾ ਕਿਵੇਂ ਕਰ ਸਕਦਾ ਹੈ?
ਤੂੰ ਇਸ ਤਰ੍ਹਾਂ ਕਿਵੇਂ ਕਰ ਸਕਦਾ?
ਅਸੀਂ ਮਾਂ-ਬਾਪ ਹਾਂ ਤੇਰੇ, ਸ਼ਰਮ ਆਉਣੀ ਚਾਹੀਦੀ ਹੈ ਤੈਨੂੰ।
ਅਸੀਂ ਮਾਂ-ਬਾਪ ਆਂ ਤੇਰੇ, ਸ਼ਰਮ ਆਉਣੀ ਚਾਹੀਦੀ ਹੈ ਤੈਨੂੰ। ਨਹੀਂ, ਸ਼ਾਇਦ ਸਾਨੂੰ, ਕਿਉਂਕਿ ਅਸੀਂ ਤੇਰੀ ਜਿਹੀ ਔਲਾਦ ਨੂੰ ਜਨਮ ਦਿੱਤਾ।
ਨਹੀਂ, ਸ਼ਾਇਦ ਸਾਨੂੰ, ਕਿਉਂਕਿ ਅਸੀਂ ਤੇਰੇ ਜਿਹੀ ਔਲਾਦ ਨੂੰ ਜਨਮ ਦਿੱਤਾ।
ਸੌਰੀ ਪਾਪਾ, ਸਭ ਕੁਝ ਬਹੁਤ ਜਲਦੀ ਹੋਇਆ।
ਸੌਰੀ ਪਾਪਾ, ਸਭ ਕੁਝ ਬਹੁਤ ਜਲਦੀ ਹੋਇਆ।
ਨਵੇਂ ਦੇਸ਼ ਵਿੱਚ ਸੈੱਟ ਹੋਣਾ, ਸਭ ਤਿਆਰੀ ਕਰਨ ਵਿੱਚ ਸਮਾਂ ਹੀ ਨਹੀਂ ਮਿਲਿਆ।
ਨਵੇਂ ਦੇਸ਼ ਵਿੱਚ ਸੈੱਟ ਹੋਣਾ, ਸਭ ਤਿਆਰੀ ਕਰਨ ਵਿੱਚ ਸਮਾਂ ਹੀ ਨਹੀਂ ਮਿਲਿਆ।
ਪਾਪਾ, ਮਾਂ ਦਾ ਖ਼ਿਆਲ ਰੱਖਣਾ, ਪਰ ਮੈਂ ਪੈਸੇ ਨਹੀਂ ਭੇਜ ਸਕਾਂਗਾ ਕਿਉਂਕਿ ਇੱਥੇ ਅਮਰੀਕਾ ਵਿੱਚ ਕਰੋਨਾ ਦੇ ਕਾਰਨ ਹਾਲਾਤ ਬਹੁਤ ਖ਼ਰਾਬ ਹਨ।
ਪਾਪਾ, ਮਾਂ ਦਾ ਖ਼ਿਆਲ ਰੱਖਣਾ, ਪਰ ਮੈਂ ਪੈਸੇ ਨਹੀਂ ਭੇਜ ਸਕਾਂਗਾ ਕਿਉਂਕਿ ਇੱਥੇ ਅਮਰੀਕਾ ਵਿੱਚ ਕਰੋਨਾ ਦੇ ਕਾਰਨ ਹਾਲਾਤ ਬਹੁਤ ਖ਼ਰਾਬ ਹਨ।
ਮੈਂ ਇਹ ਵਾਲਾ ਨੰਬਰ ਬੰਦ ਕਰਕੇ ਨਵਾਂ ਨੰਬਰ ਲੈ ਲਵਾਂਗਾ, ਤੁਸੀਂ ਉਹ ਸੇਵ ਕਰ ਲੈਣਾ।
ਮੈਂ ਇਹ ਵਾਲਾ ਨੰਬਰ ਬੰਦ ਕਰਕੇ ਨਵਾਂ ਨੰਬਰ ਲੈ ਲਵਾਂਗਾ, ਤੁਸੀਂ ਉਹ ਸੇਵ ਕਰ ਲੈਣਾ।
ਇੰਨਾ ਕਹਿ ਕੇ ਗੌਰਵ ਨੇ ਫ਼ੋਨ ਕੱਟ ਦਿੱਤਾ।
ਇੰਨਾ ਕਹਿ ਕੇ ਗੌਰਵ ਨੇ ਫ਼ੋਨ ਕੱਟ ਦਿੱਤਾ।
ਪੈਸਿਆਂ ਲਈ ਫ਼ੋਨ ਨਹੀਂ ਕੀਤਾ ਸੀ ਮੈਂ।
ਪੈਸਿਆਂ ਲਈ ਫ਼ੋਨ ਨਹੀਂ ਕੀਤਾ।
ਮੈਂ ਤਾਂ ਤੈਨੂੰ ਆਪਣਾ ਬੇਟਾ ਸਮਝ ਕੇ ਫ਼ੋਨ ਕੀਤਾ ਸੀ।
ਮੈਂ ਤਾਂ ਤੈਨੂੰ ਆਪਣਾ ਬੇਟਾ ਸਮਝ ਕੇ ਫ਼ੋਨ ਕੀਤਾ ਸੀ।
ਇਸ ਵਕਤ ਮੈਂ ਆਪਣੇ ਬੇਟੇ ਦੇ ਸੀਨੇ ਨਾਲ ਲੱਗ ਕੇ ਰੋਣਾ ਚਾਹੁੰਦਾ ਸੀ।
ਇਸ ਵਕਤ ਮੈਂ ਆਪਣੇ ਬੇਟੇ ਦੇ ਸੀਨੇ ਨਾਲ ਲੱਗ ਕੇ ਰੋਣਾ ਚਾਹੁੰਦਾ ਸੀ, ਪਰ ਮੈਂ ਬਹੁਤ ਇਕੱਲਾ ਸੀ।
ਪਰ ਮੈਂ ਬਹੁਤ ਇਕੱਲਾ ਸੀ। ਕੋਈ ਆਪਣਾ ਨਹੀਂ ਸੀ ਮੇਰਾ। ਪਹਿਲੀ ਵਾਰ ਖ਼ੁਦ ਨੂੰ ਇੰਨਾ ਇਕੱਲਾ ਅਤੇ ਲਾਚਾਰ ਮਹਿਸੂਸ ਕਰ ਰਿਹਾ ਸੀ।
ਕੋਈ ਆਪਣਾ ਨਹੀਂ ਸੀ ਮੇਰਾ। ਪਹਿਲੀ ਵਾਰ ਖ਼ੁਦ ਨੂੰ ਇੰਨਾ ਇਕੱਲਾ ਅਤੇ ਲਾਚਾਰ ਮਹਿਸੂਸ ਕਰ ਰਿਹਾ ਸੀ।
ਮੇਰੀਆਂ ਅੱਖਾਂ ਵਿੱਚ ਹੰਝੂ ਵਹਿੰਦੇ ਜਾ ਰਹੇ ਸਨ। ਅੱਜ ਪੂਰੇ ਦੋ ਦਿਨ ਬੀਤ ਚੁੱਕੇ ਸਵਿਤਾ ਨੂੰ ਆਈ ਸੀ ਯੂ ਵਿੱਚ, ਪਰ ਹੁਣ ਉਹ ਖ਼ਤਰੇ ਤੋਂ ਬਾਹਰ ਸੀ।
ਮੇਰੀਆਂ ਅੱਖਾਂ ਵਿੱਚ ਹੰਝੂ ਵਹਿੰਦੇ ਜਾ ਰਹੇ ਸਨ। ਅੱਜ ਪੂਰੇ ਦੋ ਦਿਨ ਬੀਤ ਚੁੱਕੇ ਸਨ ਸਵਿਤਾ ਨੂੰ ਆਈ ਸੀ ਯੂ ਵਿੱਚ, ਪਰ ਹੁਣ ਉਹ ਖ਼ਤਰੇ ਤੋਂ ਬਾਹਰ ਸੀ।
ਪਰ ਦਵਾਈਆਂ ਦੇ ਅਸਰ ਕਾਰਨ ਨੀਂਦ ਵਿੱਚ ਅਤੇ ਕੋਈ ਵੀ ਗੱਲ ਕਰਨ ਦੀ ਸਥਿਤੀ ਵਿੱਚ ਨਹੀਂ ਸੀ।
ਪਰ ਦਵਾਈਆਂ ਦੇ ਅਸਰ ਕਾਰਨ ਨੀਂਦ ਵਿੱਚ ਸੀ ਅਤੇ ਕੋਈ ਵੀ ਗੱਲ ਕਰਨ ਦੀ ਸਥਿਤੀ ਵਿੱਚ ਨਹੀਂ ਸੀ।
ਵਾਰ-ਵਾਰ ਹਸਪਤਾਲ ਦੇ ਚੱਕਰ ਕੱਟਦੇ ਰਹਿਣ ਕਾਰਨ ਮੈਨੂੰ ਤੇਜ਼ ਬੁਖ਼ਾਰ ਹੋ ਗਿਆ ਸੀ ਅਤੇ ਮੈਂ ਆਈ ਸੀ ਯੂ ਦੇ ਬਾਹਰ ਹੀ ਖੜ੍ਹਾ ਚੱਕਰ ਖਾ ਕੇ ਡਿੱਗ ਪਿਆ।
ਵਾਰ-ਵਾਰ ਹਸਪਤਾਲ ਦੇ ਚੱਕਰ ਕੱਟਦੇ ਰਹਿਣ ਕਾਰਨ ਮੈਨੂੰ ਤੇਜ਼ ਬੁਖ਼ਾਰ ਹੋ ਗਿਆ ਅਤੇ ਮੈਂ ਆਈ ਸੀ ਯੂ ਦੇ ਬਾਹਰ ਹੀ ਚੱਕਰ ਖਾ ਕੇ ਡਿੱਗ ਪਿਆ।
ਮੈਨੂੰ ਕਰੋਨਾ ਹੋ ਗਿਆ ਸੀ ਮੈਂ ਤੇ ਮੈਨੂੰ ਕਰੋਨਾ ਵਾਰਡ ਵਿੱਚ ਭਰਤੀ ਕਰ ਦਿੱਤਾ ਗਿਆ।
ਮੈਨੂੰ ਕਰੋਨਾ ਹੋ ਗਿਆ ਸੀ ਅਤੇ ਮੈਨੂੰ ਕਰੋਨਾ ਵਾਰਡ ਵਿੱਚ ਭਰਤੀ ਕਰ ਦਿੱਤਾ ਗਿਆ।
ਉਸ ਸਮੇਂ ਮੇਰੀ ਹਾਲਤ
ਉਸ ਸਮੇਂ ਮੇਰੀ ਕੀ ਹਾਲਤ ਸੀ, ਤੁਸੀਂ ਸਮਝ ਨਹੀਂ ਸਕਦੇ।
ਤੁਸੀਂ ਸਮਝ ਨਹੀਂ ਸਕਦੇ। ਇੱਕ ਤਰਫ਼ ਸਵਿਤਾ ਆਈ ਸੀ ਯੂ 'ਚ ਅਤੇ ਦੂਜੀ ਤਰਫ਼ ਮੈਂ ਕਰੋਨਾ ਵਾਰਡ 'ਚ ਦਾਖ਼ਲ ਸੀ।
ਇੱਕ ਤਰਫ਼ ਸਵਿਤਾ ਆਈ ਸੀ ਯੂ ਵਿੱਚ ਅਤੇ ਦੂਜੀ ਤਰਫ਼ ਮੈਂ ਕਰੋਨਾ ਵਾਰਡ ਵਿੱਚ ਦਾਖ਼ਲ ਸੀ।
ਨਾ ਮੈਂ ਉਸਨੂੰ ਮਿਲ ਸਕਦਾ ਤੇ ਨਾ ਹੀ ਉਹ ਮੈਨੂੰ।
ਨਾ ਮੈਂ ਉਸ ਨੂੰ ਮਿਲ ਸਕਦਾ ਸੀ ਅਤੇ ਨਾ ਹੀ ਉਹ ਮੈਨੂੰ।
ਬੱਸ ਮੂੰਹ ਵਿੱਚੋਂ ਇੱਕ ਹੀ ਗੱਲ ਨਿਕਲ ਰਹੀ ਸੀ ਕਿ ਭਗਵਾਨ ਕਿਸੇ ਨੂੰ ਵੀ ਬੁੱਢਾ ਲਾਚਾਰ ਨਾ ਬਣਾਵੇ।
ਬੱਸ ਮੂੰਹ ਵਿੱਚੋਂ ਇੱਕ ਹੀ ਗੱਲ ਨਿਕਲ ਰਹੀ ਸੀ ਕਿ ਭਗਵਾਨ ਕਿਸੇ ਨੂੰ ਵੀ ਬੁੱਢਾ ਲਾਚਾਰ ਨਾ ਬਣਾਵੇ।
ਬਿਮਾਰੀ ਬੁਢਾਪੇ ਦੀ ਕਮਰ ਤੋੜ ਕੇ ਰੱਖ ਦਿੰਦੀ ਹੈ ਅਤੇ ਸਹਾਰਾ ਦੇਣ ਵਾਲਾ ਕੋਈ ਵੀ ਨਹੀਂ ਹੁੰਦਾ।
ਬਿਮਾਰੀ ਬੁਢਾਪੇ ਦੀ ਕਮਰ ਤੋੜ ਕੇ ਰੱਖ ਦਿੰਦੀ ਹੈ ਅਤੇ ਸਹਾਰਾ ਦੇਣ ਵਾਲਾ ਕੋਈ ਵੀ ਨਹੀਂ ਹੁੰਦਾ।
ਹੁਣ ਮੈਂ ਕਰੋਨਾ ਤੋਂ ਠੀਕ ਹੋ ਗਿਆ ਸੀ ਤੇ ਸਵਿਤਾ ਨੂੰ ਵੀ ਦੂਸਰੇ ਵਾਰਡ ਵਿੱਚ ਸ਼ਿਫ਼ਟ ਕਰ ਦਿੱਤਾ ਸੀ।
ਹੁਣ ਮੈਂ ਕਰੋਨਾ ਤੋਂ ਠੀਕ ਹੋ ਗਿਆ ਸੀ ਅਤੇ ਸਵਿਤਾ ਨੂੰ ਵੀ ਦੂਸਰੇ ਵਾਰਡ ਵਿੱਚ ਸ਼ਿਫ਼ਟ ਕਰ ਦਿੱਤਾ ਸੀ।
ਪਰ ਅਜੇ ਮੈਂ ਉਸਨੂੰ ਮਿਲ ਨਹੀਂ ਸਕਦਾ ਸੀ। ਮੈਨੂੰ ਕੁਝ ਹੋਰ ਦਿਨਾਂ ਲਈ ਆਈਸੋਲੇਸ਼ਨ ਵਿੱਚ ਰਹਿਣਾ ਸੀ।
ਪਰ ਮੈਂ ਅਜੇ ਉਸ ਨੂੰ ਨਹੀਂ ਮਿਲ ਸਕਦਾ ਸੀ। ਮੈਨੂੰ ਕੁਝ ਹੋਰ ਦਿਨਾਂ ਲਈ ਆਈਸੋਲੇਸ਼ਨ ਵਿੱਚ ਰਹਿਣਾ ਸੀ।
ਉਸਨੂੰ ਮੇਰੇ ਤੋਂ ਇਨਫੈਕਸ਼ਨ ਹੋ ਸਕਦੀ ਸੀ।
ਕਿਉਂਕਿ ਉਸ ਨੂੰ ਮੇਰੇ ਤੋਂ ਇਨਫੈਕਸ਼ਨ ਹੋ ਸਕਦੀ ਸੀ।
ਡਾਕਟਰ ਗੀਤਾ ਫ਼ੋਨ 'ਤੇ ਮੇਰੀ ਸਾਰੀ ਕਹਾਣੀ ਸੁਣ ਚੁੱਕੀ ਸੀ।
ਡਾਕਟਰ ਗੀਤਾ ਫ਼ੋਨ 'ਤੇ ਮੇਰੀ ਸਾਰੀ ਕਹਾਣੀ ਸੁਣ ਚੁੱਕੀ ਸੀ।
ਉਸਨੂੰ ਪਤਾ ਲੱਗ ਚੁੱਕਿਆ ਸੀ ਕਿ ਅਸੀਂ ਇਕੱਲੇ ਹਾਂ।
ਉਸ ਨੂੰ ਪਤਾ ਲੱਗ ਚੁੱਕਿਆ ਸੀ ਕਿ ਅਸੀਂ ਇਕੱਲੇ ਹਾਂ।
ਉਹ ਮੇਰੇ ਕੋਲ ਆਈ ਅਤੇ ਉਸਨੇ ਮੈਨੂੰ "ਚਲੋ ਅੰਕਲ, ਤੁਸੀਂ ਮੇਰੇ ਘਰ ਚੱਲੋ, ਕੁਝ ਦਿਨ ਉੱਥੇ ਰਹਿ ਲਵੋ, ਤੁਹਾਨੂੰ ਕੇਅਰ ਦੀ ਬਹੁਤ ਜ਼ਰੂਰਤ ਹੈ।"
ਉਹ ਮੇਰੇ ਕੋਲ ਆਈ ਅਤੇ ਉਸਨੇ ਮੈਨੂੰ ਕਿਹਾ, "ਚਲੋ ਅੰਕਲ, ਤੁਸੀਂ ਮੇਰੇ ਘਰ ਚੱਲੋ, ਕੁਝ ਦਿਨ ਉੱਥੇ ਰਹਿ ਲਵੋ, ਤੁਹਾਨੂੰ ਕੇਅਰ ਦੀ ਬਹੁਤ ਜ਼ਰੂਰਤ ਹੈ।"
"ਨਹੀਂ ਬੇਟਾ, ਤੂੰ ਕਹਿ ਦਿੱਤਾ ਇੰਨਾ ਹੀ ਬਹੁਤ ਹੈ। ਮੈਂ ਆਪਣੀ ਦੇਖਭਾਲ ਕਰ ਲਵਾਂਗਾ, ਤੂੰ ਪਰੇਸ਼ਾਨ ਨਾ ਹੋ।"
ਨਹੀਂ ਬੇਟਾ, ਤੂੰ ਕਹਿ ਦਿੱਤਾ ਇੰਨਾ ਹੀ ਬਹੁਤ ਹੈ।
"ਅੰਕਲ, ਕੋਈ ਪਰੇਸ਼ਾਨੀ ਨਹੀਂ ਹੈ। ਘਰ ਵਿੱਚ ਇਕੱਲੀ ਰਹਿੰਦੀ ਹਾਂ ਕਿਉਂਕਿ ਮੇਰੇ ਮਾਤਾ-ਪਿਤਾ ਇਸ ਦੁਨੀਆਂ ਵਿੱਚ ਨਹੀਂ।
ਮੈਂ ਆਪਣੀ ਦੇਖਭਾਲ ਕਰ ਲਵਾਂਗਾ, ਤੂੰ ਪਰੇਸ਼ਾਨ ਨਾ ਹੋ।
ਨਾ ਜਾਣੇ ਕਿਉਂ ਮੈਨੂੰ ਤੁਹਾਡੇ ਵਿੱਚੋਂ ਆਪਣੇ ਪਾਪਾ ਦੀ ਝਲਕ ਦਿਖਾਈ ਦਿੰਦੀ ਹੈ।
ਅੰਕਲ, ਕੋਈ ਪਰੇਸ਼ਾਨੀ ਨਹੀਂ ਮੈਂ ਘਰ ਵਿੱਚ ਇਕੱਲੀ ਰਹਿੰਦੀ ਹਾਂ ਕਿਉਂਕਿ ਮੇਰੇ ਮਾਤਾ-ਪਿਤਾ ਇਸ ਦੁਨੀਆ ਵਿੱਚ ਨਹੀਂ।
ਪਲੀਜ਼ ਅੰਕਲ, ਤੁਸੀਂ ਨਾਂਹ ਨਾ ਕਰਿਓ।" ਫਿਰ ਡਾਕਟਰ ਗੀਤਾ ਮੈਨੂੰ ਅਤੇ ਸਵਿਤਾ ਨੂੰ ਆਪਣੇ ਘਰ ਲੈ ਗਈ।
ਨਾ ਜਾਣੇ ਕਿਉਂ ਮੈਨੂੰ ਤੁਹਾਡੇ ਵਿੱਚੋਂ ਆਪਣੇ ਪਾਪਾ ਦੀ ਝਲਕ ਦਿਖਾਈ ਦਿੰਦੀ ਹੈ।
ਘਰ ਵਿੱਚ ਸਾਡਾ ਖ਼ਿਆਲ ਰੱਖਣ ਲਈ ਉਸਨੇ ਇੱਕ ਨਰਸ ਰੱਖ ਦਿੱਤੀ।
ਪਲੀਜ਼ ਅੰਕਲ, ਤੁਸੀਂ ਨਾਂਹ ਨਾ ਕਰਿਓ।
ਸਵਿਤਾ ਹੁਣ ਠੀਕ ਹੋ ਚੁੱਕੀ ਸੀ ਅਤੇ ਮੈਨੂੰ ਵਾਰ-ਵਾਰ ਕਹਿ ਰਹੀ ਸੀ ਕਿ ਗੌਰਵ ਦਾ ਫ਼ੋਨ ਮਿਲਾ ਦਿਓ ਤੁਸੀਂ।
ਫਿਰ ਡਾਕਟਰ ਗੀਤਾ ਮੈਨੂੰ ਅਤੇ ਸਵਿਤਾ ਨੂੰ ਆਪਣੇ ਘਰ ਲੈ ਗਈ। ਘਰ ਵਿੱਚ ਸਾਡਾ ਖ਼ਿਆਲ ਰੱਖਣ ਲਈ ਉਸਨੇ ਇੱਕ ਨਰਸ ਰੱਖ ਦਿੱਤੀ। ਸਵਿਤਾ ਹੁਣ ਠੀਕ ਹੋ ਚੁੱਕੀ ਸੀ ਅਤੇ ਉਹ ਮੈਨੂੰ ਬਾਰ-ਬਾਰ ਕਹਿ ਰਹੀ ਸੀ ਕਿ ਗੌਰਵ ਦਾ ਫ਼ੋਨ ਮਿਲਾ ਦਿਓ।
ਗੌਰਵ ਨੂੰ ਆਪਣੀ ਤਬੀਅਤ ਬਾਰੇ ਦੱਸਿਆ ਨਹੀਂ ਹੋਣਾ। ਜੇ ਉਸਨੂੰ ਪਤਾ ਹੁੰਦਾ ਤਾਂ ਉਹ ਆਪਣੇ ਲਈ ਜ਼ਰੂਰ ਆਉਂਦਾ।
ਗੌਰਵ ਨੂੰ ਆਪਣੀ ਤਬੀਅਤ ਬਾਰੇ ਦੱਸਿਆ ਨਹੀਂ ਹੋਣਾ।
ਮੈਂ ਹੱਸਣ ਲੱਗਿਆ। "ਕੀ ਹੋਇਆ, ਤੁਸੀਂ ਏਦਾਂ ਕਿਉਂ ਹੱਸ ਰਹੇ ਹੋ?"
ਜੇ ਉਸਨੂੰ ਪਤਾ ਹੁੰਦਾ ਤਾਂ ਉਹ ਆਪਣੇ ਲਈ ਜ਼ਰੂਰ ਆਉਂਦਾ।
"ਆਖ਼ਰ ਉਹ ਖ਼ੂਨ ਹੈ ਆਪਣਾ, ਦੇਖ ਲੈਣਾ ਜਦੋਂ ਉਸਨੂੰ ਪਤਾ ਲੱਗੇਗਾ ਕਿ ਆਪਾਂ ਉਸ ਤੋਂ ਆਪਣੀ ਬਿਮਾਰੀ ਦੀ ਇੰਨੀ ਵੱਡੀ ਗੱਲ ਨਹੀਂ ਲੁਕੋਈ।"
ਆਖ਼ਰ ਉਹ ਖ਼ੂਨ ਹੈ ਆਪਣਾ, ਦੇਖ ਲੈਣਾ ਜਦੋਂ ਏਦਾਂ ਕਿਉਂ ਹੱਸ ਰਹੇ ਹੋ? ਆਖ਼ਰ ਉਹ ਖ਼ੂਨ ਹੈ ਆਪਣਾ, ਦੇਖ ਲੈਣਾ।
ਹੈ ਤਾਂ ਉਹ ਆਪਣੇ ਨਾਲ ਪੱਕਾ ਨਾਰਾਜ਼ ਹੋਵੇਗਾ।
ਜਦੋਂ ਉਸਨੂੰ ਪਤਾ ਲੱਗੇਗਾ ਕਿ ਆਪਾਂ ਉਸ ਤੋਂ ਆਪਣੀ ਬਿਮਾਰੀ ਦੀ ਇੰਨੀ ਵੱਡੀ ਗੱਲ ਲੁਕੋਈ ਹੈ, ਤਾਂ ਉਹ ਆਪਣੇ ਨਾਲ ਪੱਕਾ ਨਾਰਾਜ਼ ਹੋ ਜਾਵੇਗਾ।
ਸਵਿਤਾ ਨੇ ਮੇਰੇ ਮਨਾ ਕਰਨ ਦੇ ਬਾਵਜੂਦ ਵੀ ਗੌਰਵ ਨੂੰ ਖੁਦ ਫੋਨ ਲਗਾ ਲਿਆ। ਗੌਰਵ ਨੇ ਫੋਨ ਚੁੱਕਿਆ ਤੇ ਕਿਹਾ, "ਮਾਂ, ਅਜੇ ਇੱਥੇ ਰਾਤ ਹੋ ਰਹੀ ਹੈ, ਮੈਂ ਸੌਂ ਰਿਹਾ ਹਾਂ, ਸੁਬਾਹ ਉੱਠ ਕੇ ਗੱਲ ਕਰਾਂਗਾ।"
ਸਵਿਤਾ ਨੇ ਮੇਰੇ ਮਨ੍ਹਾ ਕਰਨ ਦੇ ਬਾਵਜੂਦ ਵੀ ਗੌਰਵ ਨੂੰ ਖੁਦ ਫੋਨ ਲਗਾ ਲਿਆ। ਗੌਰਵ ਨੇ ਫੋਨ ਚੁੱਕਿਆ ਤੇ ਕਿਹਾ, "ਮਾਂ, ਅਜੇ ਇੱਥੇ ਰਾਤ ਹੋ ਰਹੀ ਹੈ, ਮੈਂ ਸੌਂ ਰਿਹਾ ਹਾਂ, ਸੁਬਹ ਉੱਠ ਕੇ ਗੱਲ ਕਰਾਂਗਾ।
ਅਤੇ ਇੰਨਾ ਕਹਿ ਕੇ ਗੌਰਵ ਨੇ ਫੋਨ ਕੱਟ ਦਿੱਤਾ। ਸਵਿਤਾ ਨੇ ਹੁਣ ਕਿਹਾ ਕਿ ਜੀ ਸੁਬਾਹ ਹੀ ਹੈ ਤਾਂ ਫਿਰ ਉਸ ਨੇ ਅਜਿਹਾ ਕਿਉਂ ਕਿਹਾ ਕਿ ਰਾਤ ਹੋ ਰਹੀ ਹੈ, ਮੈਂ ਸੌਂ ਰਿਹਾ ਹਾਂ?
ਅਤੇ ਇੰਨਾ ਕਹਿ ਕੇ ਗੌਰਵ ਨੇ ਫੋਨ ਕੱਟ ਦਿੱਤਾ। ਸਵਿਤਾ ਨੇ ਮੈਨੂੰ ਕਿਹਾ ਕਿ ਜੀ, ਸੁਬਹ ਹੀ ਤਾਂ ਹੈ, ਫਿਰ ਉਸਨੇ ਅਜਿਹਾ ਕਿਉਂ ਕਿਹਾ ਕਿ ਰਾਤ ਹੋ ਰਹੀ ਹੈ, ਮੈਂ ਸੌਂ ਰਿਹਾ ਹਾਂ?
ਕੀ ਇਹ ਲੜਕਾ ਪਾਗਲ ਹੋ ਗਿਆ ਹੈ? ਸ਼ਾਇਦ ਸਵਿਤਾ ਨੇ ਉਸ ਦਾ ਨੰਬਰ ਨਹੀਂ ਦੇਖਿਆ ਕਿ ਉਹ ਬਾਹਰਲਾ ਨੰਬਰ ਹੈ।
ਕੀ ਇਹ ਲੜਕਾ ਪਾਗਲ ਹੋ ਗਿਆ ਹੈ?
ਤਾਂ ਮੈਂ ਕਿਹਾ, ਮੇਰਾ ਉਹ ਅਮਰੀਕਾ ਚਲਾ ਗਿਆ।
ਸ਼ਾਇਦ ਸਵਿਤਾ ਨੇ ਉਸਦਾ ਨੰਬਰ ਨਹੀਂ ਦੇਖਿਆ ਕਿ ਉਹ ਬਾਹਰਲਾ ਨੰਬਰ ਹੈ।
ਉਹ ਆਪਣੇ ਪਰਿਵਾਰ ਦੇ ਨਾਲ ਇੱਕ ਮਹੀਨਾ ਹੋ ਚੁੱਕਿਆ। ਮੈਂ ਫੋਨ ਕੀਤਾ ਸੀ ਜਦੋਂ ਤੂੰ ਆਈ ਸੀ ਯੂ ਵਿੱਚ ਸੀ।
ਤਾਂ ਮੈਂ ਕਿਹਾ, ਉਹ ਅਮਰੀਕਾ ਚਲਾ ਗਿਆ ਆਪਣੇ ਪਰਿਵਾਰ ਦੇ ਨਾਲ।
ਸਵਿਤਾ ਹੈਰਾਨ ਸੀ ਅਤੇ ਉਹ ਰੋ ਵੀ ਵੀ ਨਹੀਂ ਪਾ ਰਹੀ ਸੀ।
ਇੱਕ ਮਹੀਨਾ ਹੋ ਚੁੱਕਿਆ ਹੈ। ਮੈਂ ਫੋਨ ਕੀਤਾ ਸੀ ਜਦੋਂ ਤੂੰ ਆਈ ਸੀ ਯੂ ਵਿੱਚ ਸੀ।
ਫਿਰ ਉਹ ਆ ਕੇ ਮੇਰੇ ਕੋਲ ਗਲ ਨਾਲ ਲੱਗ ਕੇ ਰੋਣ ਲੱਗ ਪਈ।
ਸਵਿਤਾ ਹੈਰਾਨ ਸੀ ਅਤੇ ਉਹ ਰੋ ਵੀ ਨਹੀਂ ਪਾ ਰਹੀ ਸੀ।
ਤੁਸੀਂ ਇਕੱਲਿਆਂ ਨੇ ਕਿਵੇਂ ਕੀਤਾ ਹੋਵੇਗਾ ਸਭ ਕੁਝ?
ਫਿਰ ਉਹ ਆ ਕੇ ਮੇਰੇ ਗਲ ਨਾਲ ਲੱਗ ਕੇ ਰੋਣ ਲੱਗ ਪਈ।
ਮੇਰੀ ਬਿਮਾਰੀ, ਤੁਹਾਡੀ ਆਪਣੀ ਤਬੀਅਤ, ਇਹ ਸਭ ਸੋਚ ਕੇ ਮੇਰਾ ਜੀਅ ਘਬਰਾ ਰਿਹਾ ਹੈ।
ਤੁਸੀਂ ਇਕੱਲਿਆਂ ਨੇ ਕਿਵੇਂ ਕੀਤਾ ਹੋਵੇਗਾ ਸਭ ਕੁਝ? ਮੇਰੀ ਬਿਮਾਰੀ ਅਤੇ ਤੁਹਾਡੀ ਆਪਣੀ ਤਬੀਅਤ, ਇਹ ਸਭ ਸੋਚ ਕੇ ਹੀ ਮੇਰਾ ਜੀਅ ਘਬਰਾ ਰਿਹਾ ਹੈ।
ਸਵਿਤਾ, ਤੂੰ ਪਰੇਸ਼ਾਨ ਨਾ ਹੋ। ਮੈਂ ਵੀ ਆਪਣੇ ਆਪ ਨੂੰ ਉਸ ਸਮੇਂ ਬਹੁਤ ਲਾਚਾਰ ਅਤੇ ਇਕੱਲਾ ਮਹਿਸੂਸ ਕਰ ਰਿਹਾ ਸੀ, ਪਰ ਤੇਰੇ ਲਈ ਕਿਵੇਂ ਵੀ ਕਰਕੇ ਮੈਂ ਆਪਣੇ ਆਪ ਨੂੰ ਸੰਭਾਲ ਲਿਆ।
ਸਵਿਤਾ, ਤੂੰ ਪਰੇਸ਼ਾਨ ਨਾ ਹੋ। ਮੈਂ ਵੀ ਆਪਣੇ ਆਪ ਨੂੰ ਉਸ ਸਮੇਂ ਬਹੁਤ ਲਾਚਾਰ ਅਤੇ ਇਕੱਲਾ ਮਹਿਸੂਸ ਕਰ ਰਿਹਾ ਸੀ, ਪਰ ਤੇਰੇ ਲਈ ਕਿਵੇਂ ਵੀ ਕਰਕੇ ਮੈਂ ਆਪਣੇ ਆਪ ਨੂੰ ਸੰਭਾਲ ਲਿਆ।
ਜਦੋਂ ਤੱਕ ਤੂੰ ਮੇਰੇ ਨਾਲ ਹੈ, ਉਦੋਂ ਤੱਕ ਮੈਂ ਬੁੱਢਾ ਜ਼ਰੂਰ ਹਾਂ, ਪਰ ਲਾਚਾਰ ਅਤੇ ਇਕੱਲਾ ਨਹੀਂ। ਜਦੋਂ ਡਾਕਟਰ ਗੀਤਾ ਕਮਰੇ ਵਿੱਚ ਗਈ ਤਾਂ ਸਵਿਤਾ ਨੇ ਕਿਹਾ ਕਿ ਅਸੀਂ ਹੁਣ ਆਪਣੇ ਘਰ ਜਾਣਾ ਚਾਹੁੰਦੇ ਹਾਂ।
ਜਦੋਂ ਤੱਕ ਤੂੰ ਮੇਰੇ ਨਾਲ ਹੈ, ਉਦੋਂ ਤੱਕ ਮੈਂ ਬੁੱਢਾ ਜ਼ਰੂਰ ਹਾਂ, ਪਰ ਲਾਚਾਰ ਅਤੇ ਇਕੱਲਾ ਨਹੀਂ।
ਦੇਖਿਆ ਤਾਂ ਡਾਕਟਰ ਗੀਤਾ ਬੁਖਾਰ ਨਾਲ ਤੜਪ ਰਹੀ ਸੀ।
ਜਦੋਂ ਡਾਕਟਰ ਗੀਤਾ ਕਮਰੇ ਵਿੱਚ ਗਈ ਤਾਂ ਸਵਿਤਾ ਨੇ ਕਿਹਾ ਕਿ ਅਸੀਂ ਹੁਣ ਆਪਣੇ ਘਰ ਜਾਣਾ ਚਾਹੁੰਦੇ ਹਾਂ।
ਫਿਰ ਸਵਿਤਾ ਮੈਂ ਜਲਦੀ ਨਾਲ ਗੀਤਾ ਨੂੰ ਹਸਪਤਾਲ ਲੈ ਕੇ ਗਏ ਤਾਂ ਚੈੱਕ ਕਰਨ 'ਤੇ ਪਤਾ ਲੱਗਿਆ ਕਿ ਡਾਕਟਰ ਗੀਤਾ ਨੂੰ ਕਰੋਨਾ ਹੋ ਗਿਆ ਸੀ ਅਤੇ ਉਸ ਨੂੰ ਘਰ ਵਿੱਚ ਆਈਸੋਲੇਸ਼ਨ ਵਿੱਚ ਰਹਿਣ ਲਈ ਕਿਹਾ ਗਿਆ ਤੇ ਨਾਲ ਕੁਝ ਦਵਾਈਆਂ ਦੇ ਕੇ ਘਰ ਭੇਜ ਦਿੱਤਾ।
ਦੇਖਿਆ ਤਾਂ ਡਾਕਟਰ ਗੀਤਾ ਬੁਖਾਰ ਨਾਲ ਤੜਫ ਰਹੀ ਸੀ। ਫਿਰ ਸਵਿਤਾ ਅਤੇ ਮੈਂ ਜਲਦੀ ਨਾਲ ਗੀਤਾ ਨੂੰ ਹਸਪਤਾਲ ਲੈ ਕੇ ਗਏ ਤਾਂ ਚੈੱਕ ਕਰਨ 'ਤੇ ਪਤਾ ਲੱਗਾ ਕਿ ਡਾਕਟਰ ਗੀਤਾ ਨੂੰ ਕਰੋਨਾ ਹੋ ਗਿਆ ਸੀ ਅਤੇ ਉਸ ਨੂੰ ਘਰ ਵਿੱਚ ਹੀ ਆਈਸੋਲੇਸ਼ਨ ਵਿੱਚ ਰਹਿਣ ਲਈ ਕਿਹਾ ਗਿਆ ਤੇ ਨਾਲ ਕੁਝ ਦਵਾਈਆਂ ਦੇ ਕੇ ਘਰ ਭੇਜ ਦਿੱਤਾ।
ਫਿਰ ਮੈਂ ਅਤੇ ਸਵਿਤਾ ਨੇ ਡਾਕਟਰ ਗੀਤਾ ਦਾ ਬਹੁਤ ਖਿਆਲ ਰੱਖਿਆ। ਡਾਕਟਰ ਗੀਤਾ ਦੇ ਠੀਕ ਹੋਣ ਤੋਂ ਬਾਅਦ ਮੈਂ ਕਿਹਾ ਕਿ ਬੇਟਾ, ਹੁਣ ਅਸੀਂ ਆਪਣੇ ਘਰ ਜਾਣਾ ਚਾਹੁੰਦੇ ਹਾਂ।
ਫਿਰ ਮੈਂ ਅਤੇ ਸਵਿਤਾ ਨੇ ਡਾਕਟਰ ਗੀਤਾ ਦਾ ਬਹੁਤ ਖਿਆਲ ਰੱਖਿਆ।
ਬੇਟਾ, ਤੈਨੂੰ ਅਸੀਂ ਬਹੁਤ ਤਕਲੀਫ਼ ਦਿੱਤੀ ਅਤੇ ਮੇਰਾ ਧੰਨਵਾਦ ਮੈਂ ਤੇਰਾ ਧੰਨਵਾਦ ਕਰਕੇ ਜੋ ਤੂੰ ਸਾਡੇ ਲਈ ਕੀਤਾ, ਉਸ ਦਾ ਅਪਮਾਨ ਨਹੀਂ ਕਰਨਾ ਚਾਹੁੰਦਾ।
ਡਾਕਟਰ ਗੀਤਾ ਦੇ ਠੀਕ ਹੋਣ ਤੋਂ ਬਾਅਦ ਮੈਂ ਕਿਹਾ ਕਿ ਬੇਟਾ, ਹੁਣ ਅਸੀਂ ਆਪਣੇ ਘਰ ਜਾਣਾ ਚਾਹੁੰਦੇ ਹਾਂ। ਬੇਟਾ, ਤੈਨੂੰ ਅਸੀਂ ਬਹੁਤ ਤਕਲੀਫ਼ ਦਿੱਤੀ ਅਤੇ ਮੈਂ ਤੇਰਾ ਧੰਨਵਾਦ ਕਹਿ ਕੇ ਜੋ ਤੂੰ ਸਾਡੇ ਲਈ ਕੀਤਾ ਉਸ ਦਾ ਅਪਮਾਨ ਨਹੀਂ ਕਰਨਾ ਚਾਹੁੰਦਾ।
ਪਰਮਾਤਮਾ ਤੈਨੂੰ ਹਮੇਸ਼ਾ ਖੁਸ਼ ਰੱਖੇ। ਸਵਿਤਾ ਨੇ ਡਾਕਟਰ ਗੀਤਾ ਨੂੰ ਗਲ ਨਾਲ ਲਗਾਇਆ ਅਤੇ ਰੋਣ ਲੱਗੀ। ਗੀਤਾ ਨੇ ਸਵਿਤਾ ਨੂੰ ਘੁੱਟ ਕੇ ਜੱਫੀ ਪਾਈ ਅਤੇ ਪਿਆਰ ਕੀਤਾ ਅਤੇ ਮੇਰੇ ਵੱਲ ਵੇਖਦੀ ਹੋਈ ਕਹਿਣ ਲੱਗੀ, ਮੈਂ ਆਪਣੇ ਮਾਂ-ਬਾਪ ਤੋਂ ਫਿਰ ਅਲੱਗ ਨਹੀਂ ਹੋਣਾ ਚਾਹੁੰਦੀ।
ਪਰਮਾਤਮਾ ਤੈਨੂੰ ਹਮੇਸ਼ਾ ਖੁਸ਼ ਰੱਖੇ। ਸਵਿਤਾ ਨੇ ਡਾਕਟਰ ਗੀਤਾ ਨੂੰ ਗਲ ਨਾਲ ਲਗਾਇਆ ਅਤੇ ਰੋਣ ਲੱਗੀ। ਗੀਤਾ ਨੇ ਸਵਿਤਾ ਨੂੰ ਘੁੱਟ ਕੇ ਜੱਫੀ ਪਾਈ ਅਤੇ ਪਿਆਰ ਕੀਤਾ ਅਤੇ ਮੇਰੇ ਵੱਲ ਵੇਖਦੀ ਹੋਈ ਕਹਿਣ ਲੱਗੀ, ਮੈਂ ਆਪਣੇ ਮਾਂ-ਬਾਪ ਤੋਂ ਫਿਰ ਤੋਂ ਅਲੱਗ ਨਹੀਂ ਹੋਣਾ ਚਾਹੁੰਦੀ।
ਪਲੀਜ਼ ਤੁਸੀਂ ਰੁਕ ਜਾਓ। ਪਾਪਾ ਪਲੀਜ਼। ਇਹ ਸੁਣਦੇ ਸਾਡੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਅਸੀਂ ਆਪਣੀ ਬੇਟੀ ਦੇ ਘਰ ਹਮੇਸ਼ਾ ਹਮੇਸ਼ਾ ਲਈ ਰੁਕ ਗਏ।
ਪਲੀਜ਼ ਤੁਸੀਂ ਰੁਕ ਜਾਓ। ਪਾਪਾ ਪਲੀਜ਼। ਇਹ ਸੁਣਦੇ ਹੀ ਸਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਅਤੇ ਅਸੀਂ ਆਪਣੀ ਬੇਟੀ ਦੇ ਘਰ ਹਮੇਸ਼ਾ-ਹਮੇਸ਼ਾ ਲਈ ਰੁਕ ਗਏ।
ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਪੂਰੀ ਕਹਾਣੀ ਦੇਖਣ ਲਈ।
ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ।